ਬੀਤੀ ਸ਼ਾਮ ਆਈ ਤੇਜ਼ ਹਨੇਰੀ ਅਤੇ ਬਾਰਿਸ਼ ਨਾਲ ਜਿੱਥੇ ਲੋਕਾਂ ਨੂੰ ਗਰਮੀ ਤੋਂ ਤਾਂ ਰਾਹਤ ਮਿਲੀ ਹੈ, ਉੱਥੇ ਹੀ ਇਸ ਹਨੇਰੀ ਨਾਲ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪਿਆ ਹੈ। ਇਸ ਹਨੇਰੀ ਨਾਲ ਪਾਂਸਟਾ ਤੋਂ ਸਾਹਨੀ ਨੂੰ ਜਾਣ ਵਾਲੇ ਰੋਡ ਤੇ ਕਈ ਦਰਖਤ ਵੀ ਡਿੱਗ ਪਏ, ਜਿਸ ਕਾਰਨ ਆਵਾਜਾਈ ਵੀ ਠੱਪ ਹੋ ਗਈ, ਜਿਸ ਕਾਰਨ ਦੂਸਰੇ ਪਿੰਡਾਂ ਨੂੰ ਜਾਣ ਵਾਲੇ ਵਾਹਨਾਂ ਨੂੰ ਵੀ ਹੋਰਨਾਂ ਪਿੰਡਾਂ ਦੇ ਰਸਤਿਆਂ ਰਾਹੀਂ ਆਪਣੀ ਮੰਜ਼ਿਲ ਵੱਲ ਵਧਦੇ ਹੋਏ ਦੇਖਿਆ ਗਿਆ। ਇਸ ਤੋਂ ਇਲਾਵਾ ਲਾਈਟ ਜਾਣ ਕਾਰਨ ਵੀ ਲੋਕ ਕਾਫੀ ਪਰੇਸ਼ਾਨ ਹੋਏ ਨਜ਼ਰ ਆਏ। ਇਸ ਸੰਬੰਧੀ ਗੱਲਬਾਤ ਕਰਦਿਆਂ ਪਿੰਡ ਨਰੂੜ ਦੇ ਸੁਰਜੀਤ ਸਿੰਘ ਅਤੇ ਬਲਜਿੰਦਰ ਸਿੰਘ ਵਾਸੀ ਸਾਹਨੀ ਨੇ ਦੱਸਿਆ ਕਿ ਇਸ ਤੇਜ਼ ਹਨੇਰੀ ਕਾਰਨ ਡਿੱਗੇ ਦਰਖਤਾਂ ਕਰਕੇ ਪਾਂਸਟਾ ਤੋਂ ਸਾਹਨੀ ਨੂੰ ਜਾਣ ਵਾਲਾ ਸਾਰਾ ਰਸਤਾ ਬੰਦ ਹੋ ਗਿਆ। ਇਸ ਤੋਂ ਇਲਾਵਾ ਉਹਨਾਂ ਆਖਿਆ ਕਿ ਇਸ ਹਨੇਰੀ ਨਾਲ ਡਿੱਗੇ ਬਿਜਲੀ ਦੇ ਖੰਭਿਆਂ ਨੂੰ ਠੀਕ ਕਰਨ ਲਈ ਬਿਜਲੀ ਵਿਭਾਗ ਦੇ ਕਰਮਚਾਰੀ ਵੀ ਲੱਗੇ ਹੋਏ ਸਨ। ਇਸ ਤੋਂ ਇਲਾਵਾ ਬਲਜਿੰਦਰ ਸਿੰਘ ਨੇ ਆਖਿਆ ਕਿ ਉਹਨਾਂ ਦੀ ਹਵੇਲੀ ਵਿਖੇ ਟੀਨਾਂ ਵੀ ਉੱਡ ਗਈਆਂ, ਜਿਸ ਨਾਲ ਉਹਨਾਂ ਦਾ ਕਰੀਬ ਪੰਜਾਹ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ।
ਸਤਿ
ਹਾਂਜੀ ਸਰ ਜੀ, ਕੀ ਨਾਮ ਜੀ ਤੁਹਾਡਾ ਤੇ ਕਿਹੜਾ ਪਿੰਡ ਆ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਰਜੀਤ ਸਿੰਘ, ਮੇਰਾ ਪਿੰਡ ਨਰੂੜ ਆ।
ਅ, ਸਰਜੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ, ਦਰਖਤ ਬੜੇ ਡਿੱਗੇ ਹੋਏ ਹੋ ਸੜਕਾਂ ਤੇ, ਕੀ ਕਾਰਨ ਆ ਇਹਨਾਂ ਦਾ?
ਰਾਤ ਕੱਲ੍ਹ ਸ਼ਾਮੀ ਰਾਤੀ ਹਨੇਰੀ ਤਾਂ ਬਹੁਤ ਤੇਜ਼ ਆਈ ਹਵਾ, ਜਿਹਦੇ ਨਾਲ ਸੜਕਾਂ 'ਤੇ ਕਾਫੀ ਦਰਖਤ ਡਿੱਗੇ ਆ ਅਤੇ ਰਸਤੇ ਬਲੋਕ ਹੋ ਗਏ ਆ ਅਤੇ ਕਈ ਬਿਜਲੀ ਦੇ ਖੰਭੇ ਵੀ ਟੁੱਟੇ ਹੋਏ ਆ ਰਾਹ 'ਚ।
ਜੀ। ਜੀ, ਤੇ ਰਾਤ ਦੀ ਲਾਈਟ ਵੀ ਬੰਦ ਆ ਜੀ?
ਹਾਂਜੀ ਹਾਂਜੀ, ਲਾਈਟ ਖੰਭੇ ਟੁੱਟੇ ਤਾਂ ਉਹ ਤਾਂ ਬੰਦ ਹੋ। ਹਾਂਜੀ ਹਾਂਜੀ ਹਾਂਜੀ।
ਹਾਂ, ਰਾਤ ਦੀ ਪੂਰੀ ਬੰਦ ਆ ਜੀ। ਤੇ ਹੁਣ ਕਿੱਦਾਂ ਜਿਹੜੀ ਆ ਇੱਧਰ ਆਪਣੇ ਪਾਂਸਟੇ ਤੋਂ ਫਗਵਾੜੇ ਨੂੰ ਬੱਸਾਂ ਜਾਂਦੀਆਂ ਸੀਗੀਆਂ ਸਾਨੀ ਬਾਇਆ, ਤੇ ਉਹ ਹੁਣ ਕਿੱਧਰ 'ਚ ਜਾ ਰਹੀਆਂ ਆ?
ਉਹ ਹੁਣ ਜਗਜੀਤਪੁਰ ਵੱਲ 'ਚ ਹੀ ਜਾ ਰਹੀਆਂ, ਕਿਉਂਕਿ ਇਸ ਰੋਡ 'ਤੇ ਕਾਫੀ ਦਰਖਤ ਰਾਹ ਦੇ ਵਿੱਚ ਪਏ ਆ।
ਅੱਛਾ, ਹਜੇ ਤੱਕ ਕਿਸੇ ਨੇ ਕੋਈ ਦਰਖਤ ਚੱਕਿਆ ਕੋਈ ਜੰਗਲਾਤ ਵਿਭਾਗ ਦਾ ਕੋਈ ਆਇਆ ਕਰਮਚਾਰੀ?
ਨਹੀਂ, ਹਜੇ ਕੋਈ, ਮੈਂ ਫਗਵਾੜੇ ਤੋਂ ਆ ਰਿਹਾ ਸੀ ਅਤੇ ਰਾਹ 'ਚ ਕੋਈ ਨਹੀਂ ਦਿਖਿਆ।
ਅੱਛਾ ਜੀ, ਤੇ ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ। ਬਸ ਮੰਗ ਆ ਕਿ ਜਿਹੜੇ ਦਰਖਤ ਹੈ ਇਹਨਾਂ ਨੂੰ ਚ ਪ- ਪੱਧਰਾ ਕੀਤਾ ਜਾਵੇ ਅਤੇ ਜਿਹੜੀਆਂ ਬਿਜਲੀ ਦੀਆਂ ਲਾਈਨਾਂ ਜਾਂ ਇਹ ਖੰਭੇ ਥੋੜ੍ਹੇ ਦਰਖਤਾਂ ਦੂਰ ਕੀਤੀਆਂ ਜਾਣ।
ਨੁਕਸਾਨ ਤਾਂ ਜੀ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਜੀ।
ਰਾਤੀ ਰੋਡ ਵੀ ਸਾਰੇ ਜਾਮ ਹੋ ਗਏ ਸੀ ਅਤੇ ਜਿੰਨੀਆਂ ਵੀ ਆਪਣੇ ਮੋਟਰ ਗੱਡੀਆਂ ਆ ਸਾਰੀਆਂ ਇੱਦਾਂ ਪਿੰਡਾਂ ਪਿੰਡਾਂ ਵਿੱਚ ਹੀ ਪੈ ਕੇ ਲੰਘੀਆਂ।
ਜੀ। ਜੀ।
ਅਤੇ ਜਿਹੜੀਆਂ ਖੰਭੇ ਆ ਆਪਣੇ ਚੌਵੀ ਘੰਟੇ ਵਾਲੀ ਲਾਈਨ ਆਉਂਦੀ ਆ, ਮੋਟਰਾਂ ਵਾਲੀ ਲਾਈਨ ਆਉਂਦੀ ਆ, ਉਹ ਸਾਰੀਆਂ ਦਰੱਖਤ ਡਿੱਗਣ ਨਾਲ ਬੰਦ ਹੋਈਆਂ ਰਾਤ ਦੀਆਂ।
ਜੀ। ਠੀਕ।
ਅਤੇ ਪਰੇਸ਼ਾਨੀ ਬਹੁਤ ਜ਼ਿਆਦਾ ਆ। ਅਤੇ ਲੋ ਕੁਛ ਆਪਣੇ ਕਿਸਾਨ ਵੀਰਾਂ ਨੇ ਜਿਹੜੀਆਂ ਅੱਗਾਂ ਵੀ ਲਾਈਆਂ ਸੀ, ਦਰੱਖਤ ਜਲ ਗਏ ਸੀ, ਉਹ ਦਰੱਖਤ ਜਲਣ ਦੇ ਨਾਲ ਲਾਈਨਾਂ ਡਿੱਗੇ ਹੋ ਆ, ਖੰਭੇ ਟੁੱਟ ਗਏ ਹੋ ਆ, ਲਾਈਨਾਂ ਲਾਈਨਾਂ ਦਾ ਬਹੁਤ ਨੁਕਸਾਨ ਹੈ ਬਿਜਲੀ ਦਾ ਵੀ ਅਤੇ ਘਰਾਂ ਦਾ ਬਹੁਤ ਨੁਕਸਾਨ ਹੋਇਆ ਆ।
ਜੀ। ਜੀ।
ਸ਼ੈੱਡਾਂ ਸਾਡੀਆਂ ਤਾਂ ਆਪਣੀ ਸ਼ੈੱਡਾਂ ਪੱਟ ਹੋ ਗਈਆਂ ਦੋ ਤਿੰਨ ਹਨੇਰੀ ਦੇ ਨਾਲ।
ਜੀ।
ਬਹੁਤ ਜ਼ਿਆਦਾ ਨੁਕਸਾਨ ਹੈ ਜੀ।
ਸਰ, ਜਿਹੜੇ ਖੰਭੇ ਡਿੱਗੇ ਹੋਏ ਆ ਉਹਨਾਂ ਨੂੰ ਦੇਖਣਾ ਬਿਜਲੀ ਮੁਲਾਜ਼ਮ ਮੌਕੇ ਤੇ ਪਹੁੰਚੇ ਆ ਜੀ?
ਹਾਂਜੀ ਹਾਂਜੀ, ਇਹ ਤਾਂ ਰਾਤ ਦੇ ਹੀ ਲੱਗੇ ਹੋ ਆ।
ਜੀ।
ਰਾਤ ਦੀ ਵੀ ਗਿਆਰਾਂ ਬਾਰਾਂ ਵਜੇ ਤੱਕ ਆਪਣਾ ਵਰਕ ਕਰਦੇ ਰਹੇ ਆ ਇਹ, ਅਤੇ ਹੁਣ ਵੀ ਚਾਰ ਕੁ ਵਜੇ ਦੇ ਤਕਰੀਬਨ ਤਕਰੀਬਨ ਲੱਗੇ ਹੋ ਆ ਬਿਜਲੀ ਮੁਲਾਜ਼ਮ ਸਾਰੇ ਹੀ।
ਜੀ। ਤਾਂ ਕੁਝ ਪਤਾ ਲੱਗਿਆ ਵੀ ਕਿੰਨੇ ਕੁ ਵਜੇ ਤੱਕ ਲਾਈਟ ਚੱਲ ਪਊ ਘਰਾਂ ਦੀ?
ਹਾਲੇ ਤਾਂ ਜੀ ਨੁਕਸਾਨ ਜਿੰਨਾ ਕੁ ਹੋਇਆ ਮੇਰੇ ਹਿਸਾਬ ਨਾਲ ਤਾਂ ਚਾਰ ਪੰਜ ਘੰਟੇ ਦਾ ਟਾਈਮ ਲੱਗ ਸਕਦਾ, ਜ਼ਿਆਦਾ ਵੀ ਲੱਗ ਸਕਦਾ ਆ।
ਜੀ।
ਹਾਂਜੀ।
ਤੇ ਤੁਹਾਡੀ ਸ਼ੈੱਡ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਹੈਗਾ ਹੀ ਆ ਜੀ ਪੰਜਾਹ ਕੁ ਹਜ਼ਾਰ ਦਾ।
ਤੇ ਆ ਜਿਹੜੇ ਕਿਸਾਨਾਂ ਨੇ ਅੱਗਾਂ ਲਾਈਆਂ ਸੀਗੀਆਂ, ਕੁਛ ਦਰਖਤ ਜਲ ਗਏ ਆ, ਉਹਨਾਂ ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਦਰਖਤ ਉਹੀ ਡਿੱਗੇ ਆ ਜਿਹੜੇ ਜਲੇ ਹੋਏ ਆ।
ਦੇਖੋ ਜੀ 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 ਉਹੀ ਗੱਲ ਇਹ ਆ ਵੀ ਜਾਣੀ ਕਿ ਜਿਹੜੀਆਂ ਆਪਾਂ ਜਿਹੜੀ ਬਰਮ ਹੁੰਦੀ ਨਾਲ ਸੜਕ ਦੇ, ਉਹਦੇ ਨਾਲ ਥੱਲੇ ਪਹਿਲਾਂ ਵੀ ਪੱਤਾ ਪੁੱਤਾ ਕਾਫੀ ਡਿੱਗਿਆ ਸੀ, ਬਾਲਣ ਸੀਗਾ, ਉਹ ਅੱਗ ਲਾਉਣ ਦੇ ਨਾਲ ਇਹਨਾਂ ਦਰਖਤਾਂ ਦੇ ਜਿਹੜੇ ਮੁੱਢ ਸੀ ਜਲ ਗਏ।
ਜੀ। ਜੀ। ਜੀ।
ਉਹੀ ਜਿਹੜੇ ਜਲੇ ਉਹ ਆ, ਉਹੀ ਡਿੱਗੇ ਆ ਲਾਈਨਾਂ ਦੇ ਉੱਤੇ ਜੀ। ਇਹੀ ਅਪੀਲ ਹੈ ਸਾਨੂੰ ਸਾਰਿਆਂ ਨੂੰ, ਅਸੀਂ ਖੁਦ ਵੀ ਕਿਸਾਨ ਆ, ਵੀ ਸਾਨੂੰ ਜਦੋਂ ਅੱਗਾਂ ਲਾਉਂਦੇ ਆ, ਸਾਨੂੰ ਸੜਕਾਂ ਦੇ ਨਾਲ ਜਾਂ ਆਪਣੇ ਜਿੱਥੇ ਨੁਕਸਾਨ ਹੋਣ ਦਾ ਸੰਭਾਵਨਾ ਆ, ਸਾਨੂੰ ਉੱਥੇ ਦੋ ਚਾਰ ਫੇਰੇ ਟਰੈਕਟਰ ਦੇ ਨਾਲ ਲਾ ਲੈਣੇ ਚਾਹੀਦੇ ਆ, ਤਾਂ ਜੋ ਸਾਡਾ ਨੁਕਸਾਨ ਹੋਣੋਂ ਬਚ ਸਕੇ ਜੀ।
ਜੀ।
ਇਸੇ ਤਰ੍ਹਾਂ ਹੀ ਫਿਲੌਰ ਵਿਖੇ ਵੀ ਆਈ ਤੇਜ਼ ਹਨੇਰੀ ਕਾਰਨ ਪਿੰਡ ਦੋਸਾਂਝ ਵਿਖੇ ਬਣੇ ਆਟੋਮੈਟਿਕ ਡਰਾਈਵਿੰਗ ਟਰੈਕ ਤੇ ਕਾਫੀ ਨੁਕਸਾਨ ਹੋਣ ਦੀ ਸੂਚਨਾ ਮਿਲੀ ਹੈ। ਇਸ ਟਰੈਕ ਤੇ ਲੱਗੀਆਂ ਖਿੜਕੀਆਂ ਦੇ ਜਿੱਥੇ ਜ਼ਿਆਦਾਤਰ ਸ਼ੀਸ਼ੇ ਟੁੱਟ ਗਏ, ਉੱਥੇ ਹੀ ਬਾਊਂਡਰੀ ਤੇ ਲੱਗੀਆਂ ਲਾਈਟਾਂ ਦੇ ਬਾਲ ਲੈਂਪ ਅਤੇ ਮੇਨ ਗੇਟ ਤੇ ਬਣੀਆਂ ਹੋਈਆਂ ਸਿੰਬਲਾਂ ਵੀ ਟੁੱਟ ਕੇ ਨਾਲ ਦੇ ਖੇਤ ਵਿੱਚ ਡਿੱਗ ਗਈਆਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਿਕਿਉਰਿਟੀ ਗਾਰਡ ਮਹਿੰਦਰ ਸਿੰਘ ਨੇ ਦੱਸਿਆ ਕਿ ਜਦੋਂ ਵੀਰਵਾਰ ਸਵੇਰੇ ਆ ਕੇ ਮੈਡਮ ਅਮਨਦੀਪ ਕੌਰ ਨੇ ਇਹ ਟਰੈਕ ਖੋਲ੍ਹਿਆ ਤਾਂ ਦੇਖਿਆ ਕਿ ਹਨੇਰੀ ਨਾਲ ਖਿੜਕੀਆਂ ਦੇ ਸ਼ੀਸ਼ੇ ਅਤੇ ਹੋਰ ਵੀ ਬਹੁਤ ਸਾਰਾ ਨੁਕਸਾਨ ਹੋ ਚੁੱਕਾ ਸੀ। ਉਹਨਾਂ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਅਪੀਲ ਕੀਤੀ ਕਿ ਇਸ ਨੂੰ ਪਹਿਲ ਦੇ ਆਧਾਰ ਤੇ ਠੀਕ ਕਰਵਾਇਆ ਜਾਵੇ।
ਅੱਜ ਆਪਣੇ ਦਫ਼ਤਰ ਆਟੋਮੈਟਿਕ ਡਰਾਈਵਿੰਗ ਟਰੈਕ ਤੇ ਆ ਕੇ ਦੇਖਿਆ ਫਿਲੌਰ ਵਿੱਚ, ਤੇ ਸਾਡੇ ਰਾਤ ਦੀ ਹਨੇਰੀ ਦੀ ਵਜ੍ਹਾ ਨਾਲ ਕਾਫੀ ਨੁਕਸਾਨ ਹੋਇਆ ਹੈ। ਕੁਛ ਸ਼ੀਸ਼ੇ ਟੁੱਟ ਗਏ ਹੈ, ਜਿਹੜਾ ਆਪਣਾ ਬੋਰਡ ਲੱਗੇ ਟੁੱਟ ਗਏ, ਬਾਹਰਲੀ ਸਿਕਿਉਰਿਟੀ ਲਾਈਟਾਂ ਟੁੱਟ ਗਈਆਂ ਤੇ ਕਾਫੀ ਨੁਕਸਾਨ ਹੋਇਆ। ਮਤਲਬ ਸਾਡਾ ਜੋ ਜੋ ਵੀ ਹੈਗਾ, ਬਾਊਂਡਰੀ 'ਤੇ ਜਿਹੜੀ ਸਿਕਿਉਰਿਟੀ ਲਾਈਟ ਲੱਗੀ ਆ, ਉਹਦੀ ਬਾਊਂਡਰੀ ਜੋ ਉੱਪਰ ਸ਼ੈੱਡ ਹੈਗੇ ਉੜ ਗਏ ਆ। ਜੋ ਆਟੋਮੈਟਿਕ ਡਰਾਈਵਿੰਗ ਟਰੈਕ ਦਾ ਸਿੰਬਲ ਬਣਿਆ ਹੋਇਆ ਆ, ਉਹ ਉੜ ਗਿਆ ਪੂਰਾ ਜੀ। ਉਹ ਸਾਡੇ ਇੱਥੇ ਟਰੈਕ ਦੇ ਵਿੱਚ ਹੀ ਪਿਆ ਹੈ। ਤੇ ਕੁਛ ਜਿਹੜੇ ਸਾਡੇ ਦਫ਼ਤਰ ਦੇ ਅੰਦਰਲੇ ਪਾਸੇ ਦੇ ਸ਼ੀਸ਼ੇ ਹੈ, ਜਿੱਥੋਂ ਕਿ ਸਾਡੀ ਸੇਫਟੀ ਵਾਸਤੇ ਲੱਗੇ ਹੋਏ ਆ, ਉਹ ਸ਼ੀਸ਼ਿਆਂ ਦਾ ਵੀ ਕਾਫੀ ਨੁਕਸਾਨ ਹੋਇਆ ਹੈ। ਤੇ ਅਸੀਂ ਅੱਜ ਆਪਣਾ ਜਦੋਂ ਸਵੇਰੇ ਡਿਊਟੀ 'ਤੇ ਆਏ ਹਾਂ, ਇਹ ਆ ਕੇ ਸਾਰਾ ਚੈੱਕ ਕੀਤਾ ਤੇ ਸਾਡੇ ਦਫ਼ਤਰ ਦੇ ਵਿੱਚ ਕਾਫੀ ਨੁਕਸਾਨ ਮਿਲਿਆ। ਤੇ ਸਾਡੀ ਅੱਗੇ ਸਾਹਿਬ ਨੂੰ ਰਿਕੁਐਸਟ ਹੈ ਕਿ ਇਹਦੀ ਛੇਤੀ ਤੋਂ ਛੇਤੀ ਰ- ਮੁਰੰਮਤ ਕਰਾਈ ਜਾਵੇ।